Thank you ਤੇ ਇੱਕ ਉਸ ਮੁਲਜ਼ਮ ਨੂੰ ਪਕੜਿਆ ਗਿਆ ਜਿਨੇ ਆਸ-ਪਾਸ ਦੇ ਇਲਾਕੇ ਵਿੱਚ دہشت ਬਣਾਈ ਹੋਈ ਸੀ ਇੱਕ ਪ੍ਰੈਸ਼ਰ ਦਾ ਮਾਹੌਲ ਸੀਗਾ ਐਂਡਿਸ ਐਕਟ ਦੇ ਪਰਚੇ ਦਰ ਦਿਸੇ ਕਰੋੜਾਂ ਦੀ ਪ੍ਰੋਪਰਟੀ ਜੱप्त ਸੀ ਪਰ ਉਸ ਤੋਂ ਬਾਅਦ ਵੀ ਹੌਸਲਾ ਇਸ ਤਰ੍ਹਾਂ ਤਾਂ ਰੱਖਿਆ ਹੋਇਆ ਸੀਗਾ ਫੇਰ ਵੀ ਕਨੈਕਟਿਵਾਰ ਦਾ ਤਰ ਜਾਊਗੀ ਫੋਰੈਂਸਿਕ ਟੀਮਾਂ ਜਿਹੜੀ ਇਹ ਜਾਂਚ ਕਰਦੀ ਪਈ ਐ ਤੇ ਦੂਜੇ ਪਾਸੇ ਜਿਹੜੀ ਐਸਐਸਪੀ ਐਚਐਸਪੀਡੀ ਆਗੇ ਸਾਰੇ ਅਧਿਕਾਰੀ ਇੱਥੇ ਹੁਣ ਪਹੁੰਚੇ ਹੋਏ ਐ ਤੇ ਉਹਨਾਂ ਵੱਲੋਂ ਜੱਜ ਇਸੋ ਫਿਰ ਗੱਡੀ ਜਿਹੜੀ ਦੋ ਆ ਲੈ ਗਈ ਉਹਨੂੰ ਦੋ ਤੋਂ ਸਾਈਡ ਲੈ ਕੇ ਤੈਨੂੰ ਸਟਾਰਟ ਕਰ ਸਕਦਾ ਇਹ ਦੋ ਜਿਹੜੇ ਫਿਰ ਸਰ ਇਹ ਅੱਗੇ ਨਿਕਲ ਗਏ ਚੱਲਣੇ ਕਰ ਲਓ ਬਾਕੀ ਛੋੜ ਦੇਣੀ ਕੋਥੋਂ ਅੱਗੇ ਤੁਰੋ ਆਪਣਾ ਕਰ ਲਾ ਭਾਈ ਇੱਕ ਮਿੰਟ ਹਾਂਜੀ ਉਹਨਾਂ ਨੇ ਆਪਣੀ ਗੱਲ ਚ ਚਾਰੀਆ ਨਵ ਨੂੰ ਪ੍ਰਸਤੀ ਤੋਂ ਪਛੇਰੂ ਸਾਰੇ ਜਿਹੜੇ ਪ੍ਰੂਫ ਹੈ ਉਹ ਕਲੈਕਟ ਕੀਤੇ ਜਾ ਰਹੇ ਐ ਸੋ ਜਿਹੜੇ ਸੈਂਪਲ ਐ ਉਹ ਕਲੈਕਟ ਕੀਤੇ ਜਾ ਰਹੇ ਕਿਉਂਕਿ ਫੋਰੈਂਸਿਕ ਟੀਮ ਦਾ ਕੰਮ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਵਾ ਕਿ ਫੋਰੈਂਸਿਕ ਟੀਮ ਜਿਹੜਾ ਕਿ ਆਪਣਾ ਕੰਮ ਕਰ ਰਹੀਆਂ ਨੇ ਇੱਥੇ ਆ ਕੇ ਹੁਣ ਕਰਦੀ ਪਈ ਪੁਲਿਸ ਨੇ ਵੀ ਗਲੈਸ ਪਾ ਲਈ ਹੈ ਕਿਉਂਕਿ ਕਿੰਨਾ ਵੱਲੋਂ ਲਾਪਰਵਾਹੀ ਕਰਕੇ ਹੁਣ ਹਥਿਆਰ ਜਿਹੜੇ ਪਿਸਟਲ ਆ ਉਹ ਚੱਕੀ ਜਾਊਗੀ ਜਿਹੜੇ ਖੋਲ ਆ ਉਹ ਚੱਕੇ ਜਾਊਗੇ ਇਸ ਤਰ੍ਹਾਂ ਆ ਸਬਸਤ ਕਰਕੇ ਉਹ ਫੋਟੋ ਕੈਪਚਰ ਕਰ ਲੈਣਗੇ ਕਿੱਲੇ ਛੋੜ ਦੇਣਗੇ ਜਿਹੜੇ ਇੰਗਰਪ੍ਰਿੰਟ ਜਿਹੜੇ ਹੈਗੇ ਨੇ ਹਥਿਆਰ ਜਿਹੜੇ ਹੈਗੇ ਸੋ ਪੂਰੀ ਤਰ੍ਹਾਂ ਨਾਲ ਇਸ ਚ ਉਹ ਜਿਹੜੀ ਇਹ ਪੂਰੀ ਕਾਰਵਾਈ ਕੀਤੀ ਹੈ ਤੇ ਬਹਾਦਰੀ ਦੇ ਨਾਲ ਪੂਰੀ ਕਾਰਵਾਈ ਕੀਤੀ ਹੈ ਤੇ ਟੀਮ ਉਸ ਪੋਰਟ ਦੇ ਬਿਲਕੁਲ ਨੇੜੇ ਪਹੁੰਚ ਚੁੱਕੀ ਹੋਈ ਹੈ ਸਾਰੇ ਵੱਡੇ ਅਧਿਕਾਰੀ ਜਿਹੜਾ ਕੀ ਹੈ ਮੌਕੇ ਤੇ ਪਹੁੰਚਦੇ ਆ ਤੇ ਹੁਣ ਮੌਕੇ ਦਾ ਹਾਲ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਾਹਿਬ ਇਸ ਟੀਮ ਦਾ ਬਿਉਰਾ ਕਰਦੇ ਹੋਏ ਨਜ਼ਰ ਆ ਰਿਹਾ ਹੈ ਤੇ ਨਾਲ ਐਸਪੀ ਡੀ ਸਾਹਿਬ ਵੀ ਮੌਜੂਦ ਹੈ ਡੀਪੀ ਸਾਹਿਬ ਮੌਜੂਦ ਸਾਰੇ बड़े अधिकारी सुमरे ਜਿਹੜੇ ਚੈਕਰ ਦੇ ਅਧਿਕਾਰ ਦੇ ਵਿੱਚੋਂ ਤੋਂ ਮੋਡਮ ਸਿਕਾ ਪੀਬੀ 67d060 ਇਹ ਗੱਡੀ ਨੰਬਰ ਹੈ ਤੇ ਇਸ ਦੇ ਤਹਿਤ ਇਹਨਾਂ ਦੀ ਕਰੋੜੀ ਦੀਆਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਹਾਂ ਜੀ ਇਹ ਐਸਐਸਓ ਸਾ ਜਿਹੜਾ ਜੇ ਇਨਕਾਊਂਟਰ ਹੋਇਆ ਹੈ ਕੀ ਮਾਮਲਾ ਹੈ ਤੇ ਕਿੰਨੇ ਵਜੇ ਦੀ ਘਟਨਾ ਹੈ ਤੇ ਕਿਹੜੇ ਮਾਮਲੇ ਵਿੱਚ ਜਿਹੜਾ ਕਿ ਦੋਸ਼ੀ ਸੀਗੇ ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ ਡੇਢ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ ਇਹ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਹੋਇਆ ਸੀ ਅਟੈਂਪ ਟੂ ਮਰਡਰ ਦਾ ਇੱਕ ਐਨਆਰਆਈ ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ ਉਹ ਭੱਜ ਗਿਆ ਮੌਕੇ ਤੋਂ ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ ਉਹਦੇ ਵਿੱਚ ਚਾਰ ਬੰਦੇ ਵਾਂਟਡ ਸੀਗੇ ਇੱਕ ਕਾਂਤੀ ਕਾਂਤੀ ਬੰਦਾ ਜਿਹੜਾ ਸੀਗਾ ਕ੍ਰਿਮਿਨਲ ਉਹਤੇ 25 ਪਰਚੇ ਦਰਜ ਐ ਉਹ ਐਸ ਐਚ ਓ ਸ਼ਾਹਕੋਟ ਨੇ ਆਲਰੇਡੀ ਅਰੈਸਟ ਕਰ ਲਿਆ ਸੀ ਕੇਸ ਟ੍ਰੇਸ ਕਰ ਲਿਆ ਸੀ ਬਟ ਉਹਦੇ ਜਿਹੜੇ ਤਿੰਨ ਮੁਰਜ਼ਮ ਰਹਿੰਦੇ ਸੀ ਉਹਨਾਂ ਦੀ ਪਾਲ ਚ ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ ਦੀਆਂ i20 creta ਐਂਡ ਇੱਕ ਹੋਰ swift ਜਿਹੜੀ ਹੈਗੀ ਆ ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਪੁਲਿਸ ਨੇ ਜਵਾਬੀ ਫਾਇਰ ਕੀਤਾ ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਆ ਔਰ ਦੋ ਬੰਦੇ ਇੱਕ ਕਾਰ ਤੀਜੀ ਜਿਹੜੀ ਗੱਡੀ ਸੀ ਉਹ ਚੋਂ ਫਰਾਰ ਹੋ ਗਏ ਸਾਨੂੰ ਮੌਕੇ ਤੋਂ ਦੋ ਗੱਡੀਆਂ ਇੱਕ i20 ਔਰ ਇੱਕ ਰੇਟਾ ਕਾਰ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈਆਂ ਜਿਹੜਾ ਇੱਕ ਇਹਨਾਂ ਤੋਂ ਪਿਸਟਲ ਬੱਤੀਪੋਰ ਦਾ ਮਿਲਿਆ ਹੈਗਾ ਉਹ ਬਰਾਮਦ ਕਰ ਲਿਆ ਹੈਗਾ ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛ ਚ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਔਰ ਮੈਂ ਤੁਹਾਡੇ ਰਹੀ ਇਹ ਮੈਸੇਜ ਦੇਣਾ ਚਾਹਣਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਆ ਕਮਾਇਆ ਹੈਗਾ ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜਬਤ ਕੀਤੀ ਹੋਈ ਹੈਗੀ ਆ ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਣ ਤਾਂ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਦੇ। ਕਿੰਨੇ ਪਰਚੇ ਕਿੰਨੇ ਕੋ ਪਰਚੇ ਪੁਰਾਣੇ ਕ੍ਰਿਮਿਨਲ ਰਿਕਾਰਡ ਹੈ। ਤਕਰੀਬਨ ਇਹ ਨਾ ਤੇ ਕਿਸੇ ਤੇ 25 ਪਰਚੇ ਦਰਜ ਹੈ, ਕਿਸੇ ਤੇ 17 ਪਰਚੇ ਦਰਜ ਹੈ। ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ ਸੱਤ ਪਰਚੇ ਦਰਜ ਹੈ। ਔਰ ਇਹ ਡਕੈਤੀ ਦੇ ਪਰਚੇ ਆ, ਟੈਂਪਟ ਟੂ ਮਰਡਰ ਦੇ ਆ, ਮੁਲਾਜ਼ਮਾਨਾ ਸਰਕਾਰੀ ਮੁਲਾਜ਼ਮਾਨਾ ਜਿਹੜਾ ਖਿੱਚ ਧੂ ਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ। ਸੁਖਪ੍ਰੀਤ ਕਿੰਨੇ ਕੋ دیر ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ। ਏ ਮੈਨੂੰ ਚੈੱਕ ਕਰਨਾ ਪਿਆਗਾ ਰਿਕਾਰਡ ਕਿੰਨੀ ਦੇਰ ਪਹਿਲਾਂ ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਬਟ ਇਹ ਸਾਰੇ ਹੀ ਹੈਪਚੁਅਲ ਕ੍ਰਿਮੀਨਲ ਨੇ ਇਹ ਪੂਰੀ ਕਾਰਵਾਈ ਕੀਤੀ ਹੈ ਤੇ ਬਹਾਦਰੀ ਦੇ ਨਾਲ ਪੂਰੀ ਕਾਰਵਾਈ ਕੀਤੀ ਹੈ ਤੇ ਟੀਮ ਉਸ ਪੋਰਟ ਦੇ ਬਿਲਕੁਲ ਨੇੜੇ ਪਹੁੰਚ ਚੁੱਕੀ ਹੋਈ ਹੈ ਸਾਰੇ ਵੱਡੇ ਅਧਿਕਾਰੀ ਜਿਹੜਾ ਕੀ ਹੈ ਮੌਕੇ ਤੇ ਪਹੁੰਚ ਰਹੇ ਆ ਤੇ ਹੁਣ ਮੌਕੇ ਦਾ ਹਾਲ ਦਿਖਾਵਾਂਗੇ ਕਿ ਕਿਤਰਾ ਦਸ ਦਸਵੇਂ ਨੂੰ ਤਾਂ ਆਪ ਕਿੱਦਾਂ ਕਹ ਦੱਸ ਕੇ ਜਾਂਦਾ ਆਹ ਅਰਨਸਟੀਮ ਆ ਰਹੀ ਸਰ ਆਹੀ